ਦਾ ਖਰਚਾ ਕਿਵੇਂ ਘਟਾਉਣਾ ਹੈ?
ਚੱਲ ਬਈ।
ਨਹੀਂ ਸਾਰੇ ਡਰਮ ਖਾ ਜਾਣਗੀਆਂ ਤੇ ਬੱਕਰੀ ਦਾ ਬਣਨਾ ਕੁਛ ਨਹੀਂ ਤੁਹਾਡਾ।
ਆ ਆ ਜਾਣ ਦੇ ਉਹਨਾਂ ਨੂੰ ਮਾੜਾ।
ਸੰਗਦੇ ਆ।
ਇਹ ਆ ਗਿਆ ਜੀ ਨੇਪੀਅਰ ਬਾਜਰਾ।
ਖੁੱਲਾ ਦੀ ਇਹ
ਸਾਲ ਤਾਂ ਇਹ ਜਾਂਦਾ ਹੀ ਨਹੀਂ, ਜਿੰਨੇ ਮਰਜ਼ੀ ਵਧਾਈ ਚੱਲੋ। ਜਿਵੇਂ ਹੁਣ ਇਹਨੂੰ ਇਹਦਾ ਨਵਾਂ ਫੇਰ ਆ ਆ ਫੇਰ ਫੁੱਟਿਆ ਆ। ਜੇ ਇਹਨੂੰ ਆਪਾਂ ਖਤਮ ਕਰਨਾ, ਇਹਨਾਂ ਸੰਨਾਂ ਦੇ ਵਿੱਚ ਨਵਾਂ ਲਾ ਦਿਓ, ਇਹਨੂੰ ਪੱਟ ਦਿਓ, ਇਹ ਮੁੱਕਦਾ ਤਾਂ ਹੈ ਹੀ ਨਹੀਂਗਾ ਜੀ।
ਕੋਈ ਸਪਰੇਅ ਦੀ
ਕੋਈ ਸਪਰੇਅ ਨਹੀਂ, ਕੋਈ ਕੀੜਾ ਨਹੀਂ ਪੈਂਦਾ ਗਾ ਇਹਨੂੰ, ਕੈਮੀਕਲ ਪਾਉਣ ਦੀ ਜ਼ਰੂਰਤ ਨਹੀਂ ਗੀ, ਔਰਗੈਨਿਕ ਆ। ਉਹੀ ਹੁਣ ਮੰਨ ਲਓ ਗੋਡੀ ਪਾਉਣੀ ਆ, ਇਹਦੇ ਵਿੱਚ ਹੀ ਬੱਕਰੀਆਂ ਵਾਲੀ ਸਾਫ਼ ਸਫਾਈ ਕਰਕੇ ਮੀਂਗਣਾ ਇੱਥੇ ਸਿੱਟ ਕੇ ਇਹਨੂੰ ਗੋਡੀ ਪਾ ਦਿਓ। ਕੋਈ ਕੈਮੀਕਲ ਪਾਉਣ ਦੀ, ਫਰਟੀਲਾਈਜ਼ਰ ਪਾਉਣ ਦੀ ਹੋਰ ਜ਼ਰੂਰਤ ਨਹੀਂ, ਦੇਸੀ ਖਾਦ ਦੇ ਨਾਲ ਹੀ ਇਹਨੇ ਤਿਆਰ ਹੋ ਜਾਣਾ। ਜਿਹਨੇ ਹੁਣ ਜਿਵੇਂ ਮੰਨ ਲਓ ਆਪਾਂ ਫ੍ਰੀ ਪਾਲਣੀਆਂ ਚਾਹੁੰਦੇ ਹਾਂ ਬੱਕਰੀਆਂ, ਜ਼ਮੀਨ ਜਾਇਦਾਦ ਹੈਗੀ ਆਪਣੇ ਕੋਲੇ, ਉਹਦੇ ਵਿੱਚ ਦੋ ਕਨਾਲਾਂ ਕਨਾਲ ਦੇ ਵਿੱਚ ਇਹ ਬਾਜਰਾ ਲਾ ਲਓ। ਇਹਦਾ ਬੀ ਨਹੀਂ ਆਉਂਦਾ ਗਾ, ਇਹਦੀਆਂ ਸਿਰਫ ਆਹ ਗੰਢਾਂ ਹੀ ਆ, ਗੰਢਾਂ ਹੀ ਲੱਗਣੀਆਂ ਇਹਦੀਆਂ।
ਆ ਵੀ ਲੱਗ ਜਾਂਦੇ ਬਾਈ ਬੁੱਝੜ।
ਤੇ ਬੂਝੜ ਵੀ ਲੱਗ ਜਾਂਦੇ, ਪਰ ਜੇ ਆਪਾਂ ਹੁਣ ਜਿਵੇਂ ਬਾਈ ਜੀ ਇੱਥੋਂ ਬੀ ਲੈ ਕੇ ਜਾਣਾ, ਫਿਰ ਆਪਾਂ ਹੁਣ ਜੇ ਬੂਝੜ ਲੈ ਕੇ ਜਾਵਾਂਗੇ ਤਾਂ ਪਾੜ ਪਾੜ ਕੇ ਲਾਉਣੇ ਪੈਣਗੇ। ਇਹਨੂੰ ਆਪਾਂ ਵੱਢਾਂਗੇ ਤਾਂ ਕਿੰਨੀਆਂ ਹੀ ਇਹਦੇ ਵਿੱਚੋਂ ਗੰਢਾਂ ਗੰਨੇ ਵਾਂਗੂ ਗੱਟੇ 'ਚ ਪੈ ਜਾਣਗੀਆਂ ਕੱਟ ਕੱਟ ਕੇ।
ਗੱਟੇ 'ਚ ਪੈ ਜਾਂਦੇ।
ਅਸੀਂ ਵੀ, ਮੈਂ ਤੇ ਜਗਮੀਤ ਲੈ ਕੇ ਆਏ ਸੀ ਗੱਟਾ ਭਰ ਕੇ ਖੁਰਾਕ ਵਾਲਾ, ਗਨੇਰੀਆਂ ਹੀ ਕਰਕੇ ਉਹ ਅਸੀਂ ਲਾਤੀਆਂ ਸੀ ਇੱਥੇ।
ਗਨੇਰੀਆਂ ਕਰਕੇ ਮੰਨ ਲਓ।
ਇਹਦੇ ਵਿੱਚ ਪਾਣੀ ਦੀ ਮਾਤਰਾ ਘੱਟ ਹੁੰਦੀ ਹੈ, ਕੋਈ ਬੰਨ ਨਹੀਂ ਪੈਂਦਾ ਪਸ਼ੂ ਨੂੰ। ਜੇ ਆਪਾਂ ਨਿਰਾ ਵੀ ਪਾਉਣੇ ਆ, ਤੂੜੀ 'ਚ ਮਿਕਸ ਕਰਕੇ ਪਾਉਣੇ ਆ, ਤੇ ਨਾ ਇਹਦੇ ਨਾਲ ਮੋਕ ਲੱਗਦੀ ਆ, ਕੋਈ ਮੋਕ ਨਹੀਂ ਮਾਰਦੀਆਂ, ਨਾ ਦੁੱਧ ਘਟਦੀਆਂ। ਜੇ ਆਪਾਂ ਮੰਨ ਲਓ ਇੱਕ ਟਾਈਮ ਸੁੱਕਾ ਨੀਰਾ ਪਾਉਣੇ ਆ ਕੋਈ ਮੂੰਗਫਲੀ ਦਾ ਜਾਂ ਗਵਾਰੇ ਦਾ, ਇੱਕ ਟਾਈਮ ਇਹਨੂੰ ਪਾਈ ਚੱਲ ਗਏ ਤਾਂ ਉਹਨਾਂ ਦੀ ਸਿਹਤ ਬੱਕਰੀਆਂ ਦੀ ਵਧੀਆ ਰਹਿੰਦੀ ਹੈ। ਆਪਣੇ ਹੁਣ ਜਦੋਂ ਜਿੰਨਾ ਚਿਰ ਇਹ ਚਾਰਿਆ ਉਹਨਾਂ ਟਾਈਮ ਪਾਉਂਦੇ ਰਹੇ ਆ, ਮੱਝਾਂ ਗਾਵਾਂ ਨੂੰ ਵੀ, ਮੱਝਾਂ ਨੂੰ ਵੀ ਪਾਉਣੇ ਆ। ਤੇ ਇਹ ਰੱਖ ਲਿਆ ਸੀ ਆਪਾਂ ਇਹ ਥੋੜਾ ਜਿਹਾ ਬੀ ਵਾਸਤੇ, ਮੈਂ ਉਧਰ ਇੱਕ ਕਿਆਰਾ ਪਰੇ ਸ਼ਿਫਟ ਕਰਨਾ ਤਾਂ ਕਰਕੇ ਰੱਖਿਆ। ਸਿਆਲਾਂ ਦੇ ਵਿੱਚ ਰੁਕਦਾ ਆ, ਹੁਣ ਮਾਰਚ ਦੇ ਵਿੱਚ ਫੇਰ ਇਹਨੇ ਚੱਲ ਪੈਣਾ। ਪਾਣੀ ਲਾਵਾਂਗੇ ਰੇਹ ਪਾ ਕੇ ਇਹਨੂੰ ਡੀ ਏ ਪੀ, ਤੇ ਬਹੁਤ ਵਧੀਆ ਇਹ ਬੱਕਰੀਆਂ ਵਾਸਤੇ ਸਭ ਤੋਂ ਵਧੀਆ ਬੈਸਟ ਆ ਇਹ। ਜਿਵੇਂ ਮੱਖਣ ਘਾਹ ਰਾਜਵੀਰ ਦੇ ਲੱਗਿਆ ਹੋਇਆ, ਤੇ ਇਹ ਬਾਜਰਾ ਨੇਪੀਅਰ ਵੀਹ ਕਹਿ ਦਿੰਦੇ ਇਹਨੂੰ। ਇਹਦੇ ਵਿੱਚ ਵੈਰਾਈਟੀਆਂ ਹੋਰ ਵੀ ਆਉਂਦੀਆਂ, ਤੇ ਕੰਡ ਇਹਦੇ ਤੇ ਥੋੜੀ ਜਿਹੀ ਹੁੰਦੀ ਆ। ਜੇਕਰ ਇੱਕ ਬਿਨਾਂ ਕੰਡ ਤੋਂ ਵੀ ਆਉਂਦਾ ਬਾਈ, ਇਹ ਮੰਨ ਲਓ ਹੈ ਤਾਂ ਬਿਨਾਂ ਕੰਡ ਤੋਂ ਹੀ ਆ ਇਹ।
ਇੱਕ ਬਿਨਾਂ ਕੰਡ ਤੋਂ ਵੀ ਆਉਂਦਾ ਬਾਈ ਜਮ।
ਇਹਦੇ ਚੀਰ ਆਉਂਦੇ ਆ ਇਕੱਲੇ ਬਸ, ਜਦੋਂ ਵੱਢਦੇ ਆ ਨਾ ਮਾੜੇ ਮੋਟੇ, ਉਦੋਂ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਓ, ਪੱਛ ਜੇ ਲਾਉਂਦਾ ਇਹ, ਊਂ
ਪਾਛੇ ਲਾਉਂਦਾ।
ਵੜਦਿਆਂ ਤੋਂ ਚੱਕਦਿਆਂ ਤੋਂ ਲੱਗਦੇ ਆ, ਚੱਕਦਿਆਂ ਤੋਂ ਲੱਗਦੇ ਆ।
ਕੰਡ ਹੈ ਨਹੀਂ ਚੱਕਦਿਆਂ ਤੋਂ ਲੱਗਦੇ ਆ। ਹਾਂ, ਚੀਜ਼ ਵਧੀਆ ਇਹ।
ਜਿਹੜਾ ਕੰਡ ਵਾਲਾ ਉਹ ਤਾਂ ਬਾਹਲੀ ਕੰਡ ਹੁੰਦੀ, ਉਹ ਤਾਂ ਨਜਾਇਜ਼ ਹੀ ਹੁੰਦੀ।
ਖਰਚਾ ਬਚਾਉਣਾ ਤੇ ਬੀਜਣਾ ਹੀ ਪੈਣਾ ਫਿਰ।
ਹਾਂ, ਇਹਦੇ ਨਾਲ ਖਰਚਾ ਬਚਦਾ ਆਪਣਾ।
ਬਾਕੀ ਇਹ ਪੰਜ ਛੇ ਸਾਲ ਤੁਹਾਨੂੰ ਲੋੜ ਨਹੀਂ, ਕਿਸੇ ਕੋਲੇ ਟਰੈਕਟਰ ਹੈ ਨਹੀਂ, ਰੋਟਾਵੀਟਰ ਹੈ ਨਹੀਂਗਾ, ਉਹਦੇ ਵਾਸਤੇ ਬਹੁਤ ਵਧੀਆ ਹੈ।
ਸਾਲ ਮੇਰੇ ਹਿਸਾਬ ਨਾਲ ਤਾਂ ਜਿੰਨਾ ਆਪਣਾ ਜੀਵਨ ਕਾਲ ਆ, ਖਤਮ ਹੀ ਨਹੀਂ ਹੁੰਦਾ ਗਾ।
ਇਹ ਦੋ ਵੱਟੇ
ਇਹ ਪਤਾ ਹੀ ਨਹੀਂ ਕਦੋਂ ਕਦਾ ਚੱਲਿਆ ਹੁੰਦਾ ਜੀ ਬੀਜ ਦਾ।
ਪਰ ਤਿੰਨ ਚਾਰ ਸਾਲਾਂ ਤੋਂ ਚੇਂਜ ਕਰ ਦਿਓ ਇਹ।
ਜਿਵੇਂ ਖਾ
ਮੈਂ ਤਾਂ ਇਹਦਾ ਜਿਹੜਾ
ਬਾਈ, ਦੋ ਤਿੰਨ ਵੱਟਾਂ ਹੀ ਵਾਧੂ ਹੈ।
ਚਾਰ ਚਾਰ ਕਿੱਲੇ ਲੰਮੇ ਉਹ ਤੇ ਲਾ ਦੇ।
ਬੀ ਹੁੰਦਾ, ਜਿਹੜਾ ਬੀਜ ਇਹਦਾ ਸੀਡ ਆ, ਮੈਂ ਤਾਂ ਦੇਖਿਆ ਨਹੀਂਗਾ, ਮੈਂ ਤਾਂ ਆਹ ਚੀਜ਼ ਹੀ ਦੇਖਦਾ, ਤੇ ਕੀ ਪਤਾ ਕਦੋਂ ਕਦਾ ਚੱਲ ਰਿਹਾ।
ਇਹ ਗੰਨੇ ਤਰ੍ਹਾਂ ਗਾਂਹ ਦੀ ਗਾਂਹ ਜਾਂਦਾ।
ਹਾਂਜੀ ਹਾਂਜੀ, ਬਹੁਤ ਵਧੀਆ। ਜੇਕਰ ਤੁਸੀਂ ਬੱਕਰੀਆਂ ਰੱਖਣੀਆਂ ਨਾ,
ਬਾਹਰੋਂ ਪਾਣੀ ਲਾਈ ਜਾਓ ਟਾਈਮ ਤੇ।
ਜਿਵੇਂ ਕਿ ਗੰਨੇ ਦੀ ਬੀਜ ਦੀ ਕੋਈ ਬੁਨਿਆਦ ਨਹੀਂ ਹੁੰਦੀ, ਇਹਦੀ ਵੀ ਨਹੀਂ ਹੁੰਦੀ।
ਉਹ ਇਹਦੀ ਮਿਆਦ ਹੀ ਕੋਈ ਨਹੀਂ।
ਬਸ ਇੰਨਾ ਹੈਗਾ, ਇੰਨਾ ਮੰਨ ਸਕਦੇ ਆ ਵੀ ਧਰਤੀ ਚੰਗੀ ਮਾੜੀ ਦਾ ਹੋ ਸਕਦਾ ਵੀ ਕਿਸੇ ਚੰਗੀ ਵਧੀਆ ਉਪਜਾਊ ਜ਼ਮੀਨ ਦੇ ਵਿੱਚ ਵਧੀਆ ਹੁੰਦਾ ਹੋਵੇ, ਮਾੜੀ 'ਚ ਥੋੜਾ ਘੱਟ ਹੁੰਦਾ ਹੋਵੇ, ਇੰਨਾ ਕੁ ਹੋ ਸਕਦਾ।
ਜੇ ਆਪਾਂ ਮਾੜੀ ਜ਼ਮੀਨ ਚ ਲਾਉਣੇ ਇਹਦੇ ਫਿਰ ਕੰਡ
ਨਹੀਂ, ਵਾਧੂ ਹੁੰਦਾ ਬਾਈ, ਜਿੱਥੇ ਮਰਜ਼ੀ ਲਾ ਦੇ।
ਨਹੀਂ ਬਾਈ, ਹਰਿਆਣੇ
ਆ ਜਾਂਦੀ ਹੈ ਜੀ,
ਪਾਣੀ ਖੁੱਲਾ
'ਚ ਵੀ ਬਹੁਤ ਵਧੀਆ
ਜਦੋਂ ਆਪਾਂ ਤਕੜੀ ਜ਼ਮੀਨ
ਚਾਹੀਦਾ ਇਹਨੂੰ।
ਹੁੰਦਾ ਸੀ ਬੀਜ ਹੈ ਨਾ, ਕੋਈ ਚੱਕਰ ਨਹੀਂ ਹੈਗਾ।
ਚ ਲਾਉਣੇ ਇਹਦੇ ਕੰਡ ਕੰਡ ਘਟ ਜਾਂਦੀ ਹੈ।
ਹਾਂਜੀ, ਹਰਿਆਣੇ 'ਚ ਹੁਣ ਇਹ ਅੰਬਾਲੇ ਤੋਂ ਹਰਿਆਣੇ 'ਚ ਹੀ ਆਇਆ ਜੀ, ਇਹ ਇਹ ਅੰਬਾਲੇ ਤੋਂ ਹੀ ਆਇਆ ਇਹ
ਹਰਿਆਣੇ 'ਚ ਵੀ ਬਹੁਤ ਵਧੀਆ ਹੁੰਦਾ, ਪਾਣੀ ਪੂਣੀ ਦਾ ਕੋਈ ਚੱਕਰ ਹਾਂ, ਕੋਈ ਚੱਕਰ ਨਹੀਂ ਹੈਗਾ।
ਇਹਨੂੰ ਇਕੱਲਾ ਪਾਣੀ ਬਹੁਤ ਚਾਹੀਦਾ, ਹੋਰ ਕੋਈ ਟੈਨਸ਼ਨ ਨਹੀਂ।
ਬੀ। ਇਹ ਪਾਣੀ ਚਾਹੀਦਾ ਜੀ ਇਹਨੂੰ।
ਇਹ ਚ ਪ੍ਰੋਟੀਨ ਬਹੁਤ ਹੈ,
ਸਾਨੂੰ ਪੰਦਰਾਂ ਸੋਲਾਂ ਸਾਲ।
ਹਾਂ, ਦੂਜੇ ਪੱਠਿਆਂ ਨਾਲੋਂ ਪ੍ਰੋਟੀਨ ਇਹ ਚ ਬਹੁਤ ਹੈ।
ਇਹਦੇ ਵਿੱਚ ਹੁਣ ਜਿਵੇਂ ਆ ਵੀਡੀਓ ਬਣੀ ਜਾਂਦੀਆਂ, ਵੀਡੀਓ ਇਹਨਾਂ ਨੇ ਆਪਦੇ ਚੈਨਲਾਂ ਤੇ ਵੀ ਅਪਲੋਡ ਕਰਨੀਆਂ ਪਾਉਣੀਆਂ, ਬੰਦਿਆਂ ਦੇ ਕਈਆਂ ਦੇ ਕਮੈਂਟ ਆਏ ਆ, ਬਾਈ ਜੀ ਇਹਦੇ ਨਾਲ ਤਾਂ ਫਲ ਸਿੱਟਣ ਦੀ ਸਮੱਸਿਆ, ਬਾਈ ਇਹ ਗਰਮ ਹੁੰਦਾ, ਇਹਦੇ ਨਾਲ ਬੰਨ ਪੈ ਜਾਂਦੇ, ਸਾਡੇ ਤਾਂ ਗਾਈਆਂ ਅਸੀਂ ਤਾਂ ਫੇਲ ਕਰਤਾ ਇਹ।
ਇਹ ਚ
ਸੌ ਚੋਂ ਪੰਜ ਪਰਸੈਂਟ ਬੰਦਿਆਂ ਨੇ ਇਹਨੂੰ ਨਿੰਦਿਆ, ਪਚਾਨਵੇਂ ਪਰਸੈਂਟ ਬੰਦਿਆਂ ਨੇ ਸਲਾਹਿਆ ਬਈ ਯਾਰ ਸਾਡੇ ਤਾਂ ਸਾਨੂੰ ਤਾਂ ਵੀਹ ਸਾਲ ਹੋ ਗਏ ਪਾਉਂਦਿਆਂ ਨੂੰ, ਸਾਨੂੰ ਤਾਂ ਕੋਈ ਸਮੱਸਿਆ ਆਈ ਨਹੀਂ। ਬੰਦੇ ਆਪ ਦੀ ਚੱਲ ਪੈਂਦੇ ਨਾ ਫਿਰ ਜਦੋਂ ਕੋਈ ਵੀਡੀਓ ਚੱਲਦੀ ਆ। ਇਹਨੂੰ ਪੰਜ ਪਰਸੈਂਟ ਬੰਦਿਆਂ ਨੇ ਬਸ ਨਿੰਦਿਆ ਇਹਨੂੰ, ਬਾਕੀ ਸਲਾਹਿਆ ਹੀ ਸਭ ਨੇ।
ਇਹ ਚ ਦੋ ਤਿੰਨ ਬੀ ਹੁੰਦੇ ਆ। ਬਾਕੀ ਇਹ ਸੁੱਕਾ ਜਿਵੇਂ ਹੁਣ ਪੂਰਾ ਚੜਿਆ ਪਿਆ ਫੇਰ ਵੀ ਇਹ ਖਾ ਜਾਣੀ ਆ, ਕੋਈ ਕਰੜਾ ਨਹੀਂ, ਇਹਦਾ ਟਾਂਡਾ ਵਧੀਆ ਪੋਲਾ ਹੈ।
ਪੋਲਾ ਹੀ ਹੁੰਦਾ ਇਹ, ਵਧੀਆ, ਕੋਈ ਐਡੀ ਸਮੱਸਿਆ ਨਹੀਂ।
ਇਹ ਤਾਂ ਚਾਰ ਥੱਬੇ ਵੱਢ ਕੇ ਨੀਰਾ ਬਣ ਜਾਂਦਾ।
ਨੀਰਾ ਇਹਦਾ ਮਾਂ ਤੋਂ ਮਾਨਸਾ ਤੋਂ ਆਏ ਸੀ ਉਦੋਂ ਇੱਕ ਦਿਨ ਤੈਨੂੰ ਪੁੱਛ ਕੇ ਬੀਜ ਲੈ ਕੇ ਗਏ ਬੰਦੇ।
ਹਾਂ, ਆਪਣਾ ਟ੍ਰੇਨਿੰਗ ਕਰਕੇ ਗਏ ਆ। ਇਹਦੀ ਇੱਕ ਅੱਖ ਤਿੰਨ ਰੁਪਈਆਂ ਦੀ ਹੈ ਤੇ ਤੁਹਾਡੇ ਵਾਸਤੇ ਫ੍ਰੀ ਹੈ, ਠੀਕ ਹੈ, ਕੋਈ ਭਰਾ ਬਾਅਦ ਚ ਜਾ ਸਕਦਾ। ਇਹ ਜੇ ਤੁਸੀਂ ਆਰਡਰ ਕਰੋਗੇ, ਆ ਇੱਕ ਇਹਦੀ ਅੱਖ ਦੋ ਰੁਪਈਆਂ ਦੀ ਆਨਲਾਈਨ ਜਾਂ ਕਰਨਾਲ ਤੋਂ ਮੰਗਾਉਣੀ ਹੈ ਜਾਂ ਕਿਸੇ ਤੋਂ ਲੈਣੇ ਆ, ਤੇ ਡਬਲ ਅੱਖ ਹੁੰਦੀ ਹੈ ਚਾਰ ਰੁਪਈਆਂ ਦੀ ਇਹਦੀ।
ਦੋ ਰੁਪਈਆਂ ਦੀ ਮਿਲਦੀ ਹੈ।
ਮੰਨ ਲਓ ਕਰਨਾਲ 'ਚ ਦੋ ਤਿੰਨ ਹਜ਼ਾਰ ਦਾ, ਚਾਰ ਹਜ਼ਾਰ ਦਾ ਬੀ ਪੈਂਦਾ, ਇੱਥੋਂ ਤੁਸੀਂ ਆਪਦਾ ਇੱਕ ਟੋਕਾ ਤੇ ਗੱਟਾ ਲਿਆਓ, ਚਲੋ ਵੱਢ ਕੇ ਕਿੰਨਾ ਮਰਜ਼ੀ ਲੈ ਜਾਓ।
ਇਹ ਮੈਂ ਐਂ ਹੀ ਰੱਖ ਲਿਆ ਸੀ ਐਤਕੀ, ਮੈਂ ਕਿਹਾ ਬੀ ਕਾਫੀ ਬੰਦਿਆਂ ਨੇ ਮੰਗਿਆ ਸੀਗਾ।
ਇਹ ਦੋ ਚਾਰ ਬੰਦੇ ਆਉਂਦੇ ਆ ਟ੍ਰੇਨ। ਹੁਣ ਸਹੀ ਰੁੱਤ ਹੈ ਇਹਦੀ ਫਰਵਰੀ ਮਾਰਚ ਦੀ, ਹੁਣ ਪੂਰੀ ਵਧੀਆ ਰੁੱਤ ਹੈ।
ਹੁਣ ਮਾਰਚ ਦੇ ਵਿੱਚ ਵਧੀਆ ਹੁੰਦਾ ਹੈ,
ਜੇ ਤੁਹਾਡੇ ਕੋਲ ਥਾਂ ਹੈਗਾ, ਥਾਂ ਹੈ ਨਹੀਂ ਕਹਿੰਦਾ ਬੀ ਲੈ ਜਾਓ, ਜੇ ਕਿਤੇ ਇੱਕ ਚੁੰਡ ਚ ਮਰਲਾ ਲਾ ਦਿਓ, ਜੇ ਗਾਂਹ ਨੂੰ ਤੁਹਾਡੇ ਕੋਲੇ ਵਾਧੂ ਬੀ ਹੋ ਜਾਊਗਾ, ਜਿਹੜੇ ਦੂਰ ਵਾਲੇ ਭਰਾ।
ਜਿੰਨਾ ਮਰਜ਼ੀ ਵਧਾ ਲਓ,
ਵੀਰ ਵੀ ਤਿਆਰ ਹੋ ਜੂ।
ਇਹ ਆ ਤੜਕੇ ਉੱਠਣਾ, ਟ੍ਰੇਨਿੰਗ ਸੈਂਟਰ ਸਿੱਧਾ ਆਪਦਾ ਆਓ, ਤੁਰ ਫਿਰ ਕੇ ਇੱਥੇ ਟੋਕਾ ਦੇ ਦਿਆਂਗੇ ਤੁਹਾਨੂੰ, ਆਪਦਾ ਕਿਲੋ ਕਿਲੋ ਦੋ ਦੋ ਕਿਲੋ ਲੈ ਜਾਓ ਜੇ।
ਵੀ ਤਿਆਰ ਹੋ ਜੂ। ਹੂੰ
ਹਾਂ।
ਹਾਂ, ਸਹੀ ਗੱਲ ਆ।